ਹਾਂਜੀ, ਦੇਖੋ ਬਾਈ ਜਾਲ ਵਾਲੇ ਕੱਦੂ। ਇਹ ਬਰਨਾਲਾ ਰੋਡ ਤੇ ਬਾਈ ਨੇ ਜਾਲ ਤੇ ਕੱਦੂ ਲਾਏ ਹੋਏ ਆ। ਜਾਲ ਲਾ ਕੇ, ਖੰਭੇ ਲਾ ਕੇ ਜਾਲ ਲਾਇਆ ਤੇ ਉੱਪਰ ਫੁਹਾਰੇ ਵੀ ਲਾਏ ਹੋਏ ਆ। ਬਹੁਤ ਵਧੀਆ ਢੰਗ ਨਾਲ ਖੇਤੀ ਕਰਦੇ ਆ ਬਾਈ ਕੱਦੂਆਂ ਦੀ। ਇਹ ਦੋ ਕਿੱਲੇ ਜਗ੍ਹਾ ਹੈ, ਦੋ ਏਕੜ। ਸਾਰੇ 'ਚ ਖੰਭੇ ਲਾ ਕੇ ਜਾਲ ਲਾਇਆ ਹੋਇਆ ਤੇ ਉੱਤੇ ਫੁਹਾਰੇ ਲਾਏ ਬਾਈ ਨੇ। ਬਹੁਤ ਸੋਹਣਾ ਕੰਮ ਕੀਤਾ, ਸ਼ੌਂਕੀ ਕੰਮ ਕੀਤਾ ਬਾਈ ਨੇ। ਤੇ ਕੱਦੂਆਂ ਦੀਆਂ ਵੇਲਾਂ, ਇੱਕ ਵੇਲ ਤੋਂ ਦੂਜੀ ਵੇਲ ਦਾ ਵੀਹ ਫੁੱਟ ਦਾ ਫਾਸਲਾ ਹੋਊਗਾ। ਤੇ ਸਫਾਈ ਦੇਖੋ ਥੱਲੇ, ਬਹੁਤ ਸੋਹਣਾ ਕੰਮ ਕੀਤਾ ਬਾਈ ਨੇ। ਤੇ ਇਹੋ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਕੰਮ ਕਰ ਰਿਹਾ ਬਾਈ ਸਬਜ਼ੀ ਦਾ। ਹੋਰ ਵੀ ਬਾਈ ਨੇ ਸਬਜ਼ੀਆਂ ਲਾ ਰੱਖੀਆਂ ਦੂਸਰੀ ਸਾਈਡ, ਪਰ ਕੱਦੂਆਂ ਲਈ ਸਪੈਸ਼ਲ ਬਾਈ ਨੇ ਵੇਲਾਂ ਜਾਲ ਉੱਪਰ ਚੜਾਈਆਂ ਹੋਈਆਂ। ਤੇ ਸਾਫ ਸਫਾਈ ਦੇਖੋ ਵੇਲਾਂ ਦੀ, ਕੱਦੂ ਬਹੁਤ ਸੋਹਣੇ ਲੱਗਦੇ ਆ। ਸਾਰਾ ਜਾਲ ਤੇ ਸਿਸਟਮ ਕੀਤਾ ਹੋਇਆ। ਫੁਹਾਰੇ ਵੀ ਲਾਏ ਆ ਉੱਪਰ। ਫੁਹਾਰਿਆਂ ਨਾਲ ਮਤਲਬ ਉੱਪਰੋਂ ਪਾਣੀ ਦਿੱਤਾ ਜਾਂਦਾ ਵੇਲਾਂ ਨੂੰ। ਤੇ ਅੱਜ ਮੌਸਮ ਵੀ ਸੋਹਣਾ ਬਰਨਾਲਾ ਸਾਈਡ। ਧੰਨਵਾਦ।